ਦੇਖੋ, ਜ਼ੋਰ ਤੇ ਨਹੀਂ ਅਸੀਂ ਲਾਇਆ, ਅਸੀਂ ਤੇ ਸਰਕਾਰ 'ਚ ਨਹੀਂ, ਅਸੀਂ ਤੇ ਮਿਹਨਤ ਕਰ ਰਹੇ ਹਾਂ, ਲੋਕਾਂ ਦੇ ਹੱਥ ਜੋੜੇ, ਜ਼ੋਰ ਤੇ ਸਰਕਾਰ ਦਾ ਲੱਗਾ ਪਿਆ। ਜਿਹੜੇ ਹੁਣ ਕੋਠੀਆਂ ਲੈ ਕੇ ਤੇ ਇੱਥੇ ਰਾਤ ਸੁੱਤਾ ਨਹੀਂ ਜਾ ਰਿਹਾ, ਨਹੀਂ ਤੇ ਮੁੱਖ ਮੰਤਰੀ ਗਲੀਆਂ 'ਚ ਜਾਂਦਾ ਵਾ ਇਲੈਕਸ਼ਨ 'ਚ। ਜੇ ਚੰਗੇ ਕੰਮ ਕੀਤੇ ਹੋਣ ਤਾਂ ਮੁੱਖ ਮੰਤਰੀ ਦੀ ਬਾਈ ਇਲੈਕਸ਼ਨ ਲੜਨੀ ਕਿੱਡੀ ਕੁ ਵੱਡੀ ਗੱਲ ਆ। ਸਾਰੀ ਮਿਨਿਸਟਰੀ ਸੈਕਟਰੀਏਟ ਖਾਲੀ ਕਰਕੇ ਇੱਥੇ ਬੈਠੀ ਆ, ਮੁੱਖ ਮੰਤਰੀ ਤੋਂ ਉਹਦਾ ਪਰਿਵਾਰ ਇੱਥੇ ਬੈਠਾ ਆ, ਤੇ ਇਹਦਾ ਮਤਲਬ ਕਿ ਹਾਰ ਤੇ ਉਹ ਪਹਿਲਾਂ ਹੀ ਮੰਨੀ ਬੈਠੇ ਆ। ਹੁਣ ਉਹ ਪੂਰੀ ਮਸਲ ਪਾਵਰ ਤੇ ਆਪਣੇ ਪੈਸੇ ਦੀ ਤਾਕਤ ਵਰਤ ਕੇ ਤੇ ਇਲੈਕਸ਼ਨ ਜਿੱਤਣਾ ਚਾਹੁੰਦੇ ਆ। ਵਿਧਾਨ ਸਭਾ ਦੇ ਵਿੱਚ ਬੜਾ ਰੌਲਾ ਪਾ ਕੇ ਕਿਹਾ ਸੀ ਆਪਰੇਸ਼ਨ ਲੋਟਸ ਹੋ ਗਿਆ ਜੀ, ਆਪਰੇਸ਼ਨ ਲੋਟਸ ਹੋ ਗਿਆ। ਅੱਜ ਉਸੇ ਆਪਰੇਸ਼ਨ ਲੋਟਸ ਵਾਲੀ ਪਾਰਟੀ ਚੋਂ ਚਲੇ ਗਏ ਆ। ਉਹ ਜਵਾਬਦੇਹ ਨੇ ਲੋਕਾਂ ਨੂੰ, ਜਿਹੜੇ ਨੁਮਾਇੰਦੇ ਹੁੰਦੇ ਨੇ ਉਹ ਜਵਾਬਦੇਹ ਨੇ, ਉਹ ਦੱਸਣ ਕਿ ਆਪਰੇਸ਼ਨ ਲੋਟਸ ਜਿਹੜਾ ਸੀਗਾ ਉਹ ਸੱਚਾ ਸੀ, ਇਹਦਾ ਮਤਲਬ ਤੁਸੀਂ ਲੈ ਲਏ ਪੈਸੇ। Punjab ਦੇ ਮੁੱਖ ਮੰਤਰੀ ਦੀ ਕੋਠੀ ਆ, ਤੁਸੀਂ ਉੱਥੋਂ ਬਹਿ ਕੇ ਇਲੈਕਸ਼ਨ ਲੜੋ। ਤੁਸੀਂ ਆ ਕੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾ ਰਹੇ ਕਿ ਮੈਂ ਇੱਥੇ ਕੋਠੀ ਲੈ ਲਈ, ਮੈਂ ਨਹੀਂ ਜਾਂਦਾ। ਇਹਦਾ ਮਤਲਬ ਕਿ ਤੁਹਾਡੇ ਤੇ ਲੋਕਾਂ ਨੂੰ ਵਿਸ਼ਵਾਸ ਨਹੀਂ, ਤੁਸੀਂ ਕਿਸੇ ਢੰਗ ਦੇ ਨਾਲ ਆਪਣਾ ਵਿਸ਼ਵਾਸ ਪੈਦਾ ਕਰਨਾ ਚਾਹੁੰਦੇ ਜਿਹੜਾ ਦੋ ਸਾਲ 'ਚ ਤੁਸੀਂ ਗਵਾ ਲਿਆ।
ਕਹਿੰਦੇ ਮੈਂ ਜਿਮਨੀ ਚੋਣ ਵਾਸਤੇ ਕੋਠੀ ਨਹੀਂ ਲਈ, ਮਾਝੇ ਤੇ ਦੁਆਬੇ ਦੇ ਲੋਕਾਂ ਨੂੰ ਚੰਡੀਗੜ੍ਹ ਦੀ ਖੱਜਲ ਖੁਆਰੀ ਨਾ ਕਰਨੀ ਪਵੇ, ਉੱਥੇ ਨਾ ਆਉਣਾ ਪਵੇ।
ਪਹਿਲਾਂ ਨਹੀਂ ਚੇਤਾ ਆਇਆ, ਇਹ ਬਾਈ ਇਲੈਕਸ਼ਨ 'ਚ ਚੇਤਾ ਆਇਆ ਕੋਠੀ ਦਾ। ਤੇਰਾਂ ਜ਼ੀਰੋ ਵਾਲਾ ਕਿੱਥੇ ਚਲਾ ਗਿਆ ਕੰਮ ਹੁਣ? ਹੁਣ ਉਹ ਗਾੜੀ ਏਕਾ ਲੱਭਦੇ ਫਿਰਦੇ ਆ, ਕਿੱਥੇ ਗਵਾਚ ਗਏ। ਇਦਾਂ ਹੀ ਇਹ ਬਾਈ ਇਲੈਕਸ਼ਨ ਇਹਨਾਂ ਲੱਭਣੀ ਆ ਔਰ ਚਾਰ ਇਲੈਕਸ਼ਨਾਂ ਫੇਰ ਗਾੜੀ ਸਿਰ ਤੇ ਧੂੰਆਂ ਕੱਢ ਦੇਣਾ Punjab ਦੇ ਲੋਕਾਂ ਨੇ।
ਦਲ ਬਦਲੀ ਨੂੰ ਕਿਵੇਂ ਦੇਖਦੇ ਹੋ? ਤੁਹਾਡੀ ਪਾਰਟੀ 'ਚ ਵੀ ਕਈ ਲੀਡਰ ਛੱਡ ਛੱਡ ਕਾਂਗਰਸ ਨੂੰ ਗਏ ਨੇ।
ਇਹ ਜਾਂਦੇ ਹਰ ਪਾਰਟੀ ਦੇ ਵਿੱਚ ਹੀ ਆ, ਪਰ ਆਹ ਜਿਹੜਾ ਇੱਥੇ ਟ੍ਰੈਂਡ ਵੈਸਟ ਦੇ ਵਿੱਚ ਆਇਆ ਨਾ, ਇਹ ਪਹਿਲੀ ਵਾਰ ਦੇਖਿਆ ਕਿ ਜਦੋਂ ਟਿਕਟ ਮਿਲ ਜਾਂਦੀ ਉਦੋਂ ਵੀ ਭੱਜ ਜਾਂਦੇ। ਮੈਂ ਨਹੀਂ ਕਦੀ ਆਪਣੀ ਹੋਸ਼ 'ਚ ਵੇਖਿਆ ਕਿ ਸਵੇਰੇ ਤੁਸੀਂ ਕਿਸੇ ਹੋਰ 'ਚੋਂ, ਦੁਪਹਿਰੇ ਕਿਸੇ ਹੋਰ 'ਚ, ਤਿੰਨ ਘੰਟੇ ਬਾਅਦ ਪਤਾ ਲੱਗਦਾ ਨਹੀਂ ਉਹ ਵਾਪਸੀ ਹੋ ਗਈ ਆ। ਇਲਾਕੇ ਦੇ ਲੋਕ ਹੁੰਦੇ ਉਹ ਸ਼ਰਮਿੰਦਗੀ ਮਹਿਸੂਸ ਕਰਦੇ ਆ ਕਿ ਸਾਡੇ ਲੀਡਰ ਕਰ ਕੀ ਰਹੇ ਆ। ਤੇ ਤੁਸੀਂ ਸੋਚਦੇ ਹੋ ਕਿ ਜਿਹੜਾ ਬੰਦਾ ਤਿੰਨ ਤਿੰਨ ਵਾਰੀ ਇੱਕ ਦਿਨ 'ਚ ਪਾਰਟੀਆਂ ਬਦਲਣ, ਔਰ ਜਿਹੜੇ ਲੋਕ ਇਹ ਕਹਿਣ ਆਪਰੇਸ਼ਨ ਲੋਟਸ ਦੇ ਵਿੱਚ ਮੇਰੇ ਆਹ ਹੋ ਗਿਆ ਉਹ ਹੋ ਗਿਆ, ਜੋ ਉਸੇ ਪਾਰਟੀ 'ਚ ਤੁਸੀਂ ਬੈਠੇ ਹੋ, ਤੁਸੀਂ ਜਵਾਬ ਤੇ ਦਿਓ ਫਿਰ ਲੋਕਾਂ ਨੂੰ। ਤੇ ਮੈਨੂੰ ਕੋਈ ਕਹਿ ਰਿਹਾ ਸੀ ਕਿ ਫਲਾਣਾ ਬੰਦਾ ਉਹ ਉਹ ਵੀ ਇੱਥੇ ਵਾਲਾ ਇੱਕੋ ਬੰਦਾ, ਉਹ ਉਹਦਾ ਚੇਲਾ ਰਿਹਾ। ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਯਾਰ ਕੀ ਕਹਿ ਰਹੇ ਹੋ ਤੁਸੀਂ? ਕਹਿੰਦਾ ਇਹ ਉਹਦਾ ਚੇਲਾ ਰਿਹਾ ਉਸ ਬੰਦੇ ਦਾ। ਉਹ ਮੇਰਾ, ਮੈਂ ਕਿਹਾ ਯਾਰ ਕੀ ਕਈ ਗੱਲਾਂ ਕਰੀ ਜਾਂਦੇ। ਪਰ ਮੈਂ ਹੁਣ ਇਹ ਨਾ, ਮੈਂ ਉਹ ਤਾਂ ਸਾਰੀ ਦੁਨੀਆ ਨੂੰ ਪਤਾ ਵਾ, ਇੱਥੇ ਮੇਰੇ ਖਿਆਲ ਵੀਹ ਜਾਣੇ ਇੱਥੇ ਕਿਸੇ ਬੱਚੇ ਨੂੰ ਵੀ ਪੁੱਛ ਲਓ।
ਜੀ ਨਾ ਹੀ ਲੈ ਦਿਓ।
ਪਰ ਮੈਂ ਇਸ ਗੱਲ ਦਾ ਹੈਰਾਨ ਹੋਇਆ ਕਿ ਏਡੀ ਏਡੀ ਦੂਰ ਤੱਕ ਮਾਰ ਆ ਇਹਨਾਂ ਦੀ, ਤੇ ਤੁਸੀਂ ਕੀ ਸੋਚਦੇ ਹੋ ਕਿ ਇਹਨਾਂ ਲੋਕਾਂ ਨੂੰ ਵੋਟਾਂ ਪੈਣਗੀਆਂ?
ਆਪੋਜੀਸ਼ਨ ਦੇ ਵਿੱਚ MLA ਤੁਹਾਡਾ ਬੈਠ ਕੇ ਕੀ ਕੁਛ ਕਰ ਪਾਏਗਾ ਜੀ?
ਕਿਉਂ ਮੈਂ ਆਪੋਜੀਸ਼ਨ 'ਚ ਬੈਠਾ ਧੂੰ ਕੱਢ ਦਈਦਾ ਆਪਣੇ ਇਲਾਕੇ 'ਚ? ਜੇ ਤੁਸੀਂ ਚੰਗੇ ਹੋ ਤਾਂ ਕਿਸੇ ਦੀ ਕੀ ਜ਼ਰੂਰਤ ਆ? ਜਿਹੜੀ ਸਰਕਾਰ ਉਹਦਾ MLA ਬਣਾਓ। ਮੈਂ ਤੇ ਇਹ ਲੋਕਾਂ ਨੂੰ ਕਹੂੰਗਾ ਜਿਹੜੇ ਅੱਗੇ ਬਣਾਏ ਉਹਨਾਂ ਚੰਦ ਚਾੜਤਾ, ਇਹ ਵੀ ਚੜਾ ਲਓ।
ਪਾਹੜਾ ਸਾਹਿਬ, ਬੜਾ ਜ਼ੋਰ ਲਾਇਆ ਹੋਇਆ ਜਿਮਨੀ ਚੋਣ ਦੇ ਵਿੱਚ, ਕੀ ਲੱਗਦਾ ਕੀ ਹਾਲਾਤ ਨੇ, ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਦੇਖੋ, ਜ਼ੋਰ ਤੇ ਨਹੀਂ ਅਸੀਂ ਲਾਇਆ, ਅਸੀਂ ਤੇ ਸਰਕਾਰ 'ਚ ਨਹੀਂ, ਅਸੀਂ ਤੇ ਮਿਹਨਤ ਕਰ ਰਹੇ ਹਾਂ, ਲੋਕਾਂ ਦੇ ਹੱਥ ਜੋੜੇ, ਜ਼ੋਰ ਤੇ ਸਰਕਾਰ ਦਾ ਲੱਗਾ ਪਿਆ। ਜਿਹੜੇ ਹੁਣ ਕੋਠੀਆਂ ਲੈ ਕੇ ਤੇ ਇੱਥੇ ਰਾਤ ਸੁੱਤਾ ਨਹੀਂ ਜਾ ਰਿਹਾ, ਨਹੀਂ ਤੇ ਮੁੱਖ ਮੰਤਰੀ ਗਲੀਆਂ 'ਚ ਜਾਂਦਾ ਵਾ ਇਲੈਕਸ਼ਨ 'ਚ। ਮੈਂ ਨਹੀਂ ਕਦੀ ਵੇਖਿਆ, ਪਹਿਲੀ ਵਾਰੀ ਆ ਕਿ ਮੁੱਖ ਮੰਤਰੀ ਗਲੀਆਂ ਦੇ ਕੁੰਡੇ ਖੜਕਾ ਰਿਹਾ, ਉਹਦਾ ਪਰਿਵਾਰ ਕੁੰਡੇ ਖੜਕਾ ਰਿਹਾ। ਜੇ ਚੰਗੇ ਕੰਮ ਕੀਤੇ ਹੋਣ ਤਾਂ ਮੁੱਖ ਮੰਤਰੀ ਦੀ ਬਾਈ ਇਲੈਕਸ਼ਨ ਲੜਨੀ ਕਿੱਡੀ ਕੁ ਵੱਡੀ ਗੱਲ ਆ।
ਲੋਕ ਤੇ ਇੱਥੋਂ ਹੀ ਕੰਪੈਰੀਜ਼ਨ ਕਰ ਰਹੇ ਆ ਕਿ ਜਦੋਂ ਸਾਰੀ ਮਿਨਿਸਟਰੀ ਸੈਕਟਰੀਏਟ ਖਾਲੀ ਕਰਕੇ ਇੱਥੇ ਬੈਠੀ ਆ, ਮੁੱਖ ਮੰਤਰੀ ਤੋਂ ਦਾ ਪਰਿਵਾਰ ਇੱਥੇ ਬੈਠਾ ਆ, ਤੇ ਇਹਦਾ ਮਤਲਬ ਕਿ ਹਾਰ ਤੇ ਉਹ ਪਹਿਲਾਂ ਹੀ ਮੰਨੀ ਬੈਠੇ ਆ। ਹੁਣ ਉਹ ਪੂਰੀ ਮਸਲ ਪਾਵਰ ਤੇ ਆਪਣੇ ਪੈਸੇ ਦੀ ਤਾਕਤ ਵਰਤ ਕੇ ਤੇ ਇਲੈਕਸ਼ਨ ਜਿੱਤਣਾ ਚਾਹੁੰਦੇ ਆ। ਪਰ ਜਿਸ ਤਰੀਕੇ ਨਾਲ ਇਹਨਾਂ ਦਾ ਹੀ ਉਹ MLA ਸੀਗਾ ਪਹਿਲਾਂ ਜਿਹੜਾ ਸ਼ੀਤਲ ਅੰਗੁਰਾਲ, ਉਹ ਚਲਾ ਗਿਆ ਬੀਜੇਪੀ ਦੇ ਵਿੱਚ, ਔਰ ਉਹ ਉਦੋਂ ਮੈਂ ਵਿਧਾਨ ਸਭਾ ਦੇ ਵਿੱਚ ਬੜਾ ਰੌਲਾ ਪਾ ਕੇ ਕਿਹਾ ਸੀ ਆਪਰੇਸ਼ਨ ਲੋਟਸ ਹੋ ਗਿਆ ਜੀ, ਆਪਰੇਸ਼ਨ ਲੋਟਸ ਹੋ ਗਿਆ। ਅੱਜ ਉਸੇ ਆਪਰੇਸ਼ਨ ਲੋਟਸ ਵਾਲੀ ਪਾਰਟੀ ਚੋਂ ਚਲੇ ਗਏ ਆ। ਉਹ ਜਵਾਬਦੇਹ ਨੇ ਲੋਕਾਂ ਨੂੰ, ਜਿਹੜੇ ਨੁਮਾਇੰਦੇ ਹੁੰਦੇ ਨੇ ਉਹ ਜਵਾਬਦੇਹ ਨੇ, ਉਹ ਦੱਸਣ ਕਿ ਆਪਰੇਸ਼ਨ ਲੋਟਸ ਜਿਹੜਾ ਸੀਗਾ ਉਹ ਸੱਚਾ ਸੀ, ਇਹਦਾ ਮਤਲਬ ਤੁਸੀਂ ਲੈ ਲਏ ਪੈਸੇ। ਸੋ ਇਸ ਕਰਕੇ ਇਹ ਇਹ ਜਿਹੜੀ ਗੱਲ ਆ, ਇਹ ਅੱਜ ਜਿੰਨੇ ਵੀ ਕੈਂਡੀਡੇਟ ਖੜੇ ਆ, ਲੋਕ ਕੰਪੈਰੀਜ਼ਨ ਕਰ ਰਹੇ ਆ।
ਆਮ ਆਦਮੀ ਪਾਰਟੀ ਕਹਿੰਦੀ ਕਿ ਸਾਡਾ ਪਰਿਵਾਰ ਹੈ, ਅਸੀਂ ਪਰਿਵਾਰ ਦੀ ਤਰ੍ਹਾਂ ਇਲੈਕਸ਼ਨ ਲੜ ਰਹੇ ਹਾਂ ਤੇ ਪਰਿਵਾਰ ਦੇ ਲਈ ਜ਼ੋਰ ਤਾਂ ਮਾਰਾਂਗੇ, ਫਿਰ ਪਰਿਵਾਰ ਦੇ ਲਈ ਪਰਿਵਾਰ ਨਾ ਆਏਗਾ ਤਾਂ ਹੋਰ ਕੌਣ ਆਏਗਾ?
ਮੁੱਖ ਮੰਤਰੀ ਨੂੰ ਜੇ ਜ਼ੋਰ ਮਾਰਨਾ ਪੈ ਜੇ ਇੱਕ ਬਾਈ ਇਲੈਕਸ਼ਨ ਦੇ ਵਿੱਚ ਤੇ ਫਿਰ ਕੋਠੀਆਂ ਲੈਣੀਆਂ ਪੈ ਜਾਣ, ਕੀ ਗੱਲ? ਜਿੱਥੇ ਅੱਗੇ ਕੋਠੀ ਲੋਕਾਂ ਨੇ ਬਾਨਵੇਂ ਜਿਤਾ ਕੇ ਦਿੱਤੀ ਸੀਗੀ, ਉਹ ਪੰਜਾਬੋਂ ਬਾਹਰ ਆ? Punjab ਦੇ ਮੁੱਖ ਮੰਤਰੀ ਦੀ ਕੋਠੀ ਆ, ਤੁਸੀਂ ਉੱਥੋਂ ਬਹਿ ਕੇ ਇਲੈਕਸ਼ਨ ਲੜੋ। ਤੁਸੀਂ ਆ ਕੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾ ਰਹੇ ਕਿ ਮੈਂ ਇੱਥੇ ਕੋਠੀ ਲੈ ਲਈ, ਮੈਂ ਨਹੀਂ ਜਾਂਦਾ। ਇਹਦਾ ਮਤਲਬ ਕਿ ਤੁਹਾਡੇ ਤੇ ਲੋਕਾਂ ਨੂੰ ਵਿਸ਼ਵਾਸ ਨਹੀਂ, ਤੁਸੀਂ ਕਿਸੇ ਢੰਗ ਦੇ ਨਾਲ ਆਪਣਾ ਵਿਸ਼ਵਾਸ ਪੈਦਾ ਕਰਨਾ ਚਾਹੁੰਦੇ ਜਿਹੜਾ ਦੋ ਸਾਲ 'ਚ ਤੁਸੀਂ ਗਵਾ ਲਿਆ।
ਉਹ ਤਾਂ ਕਹਿੰਦੇ ਮੈਂ ਜਿਮਨੀ ਚੋਣ ਵਾਸਤੇ ਕੋਠੀ ਨਹੀਂ ਲਈ, ਮਾਝੇ ਤੇ ਦੁਆਬੇ ਦੇ ਲੋਕਾਂ ਨੂੰ ਚੰਡੀਗੜ੍ਹ ਦੀ ਖੱਜਲ ਖੁਆਰੀ ਨਾ ਕਰਨੀ ਪਵੇ, ਉੱਥੇ ਨਾ ਆਉਣਾ ਪਵੇ।
ਪਹਿਲਾਂ ਨਹੀਂ ਚੇਤਾ ਆਇਆ, ਇਹ ਬਾਈ ਇਲੈਕਸ਼ਨ 'ਚ ਚੇਤਾ ਆਇਆ ਕੋਠੀ ਦਾ। ਪਹਿਲਾਂ ਕਿਉਂ ਨਹੀਂ ਚੇਤਾ ਆਇਆ? ਜਿਸ ਦਿਨ ਇਲੈਕਸ਼ਨਾਂ ਪਹਿਲਾਂ ਵੀ ਲੰਘੀਆਂ ਨੇ, ਆ ਹੁਣ ਹੀ ਲੰਘੀਆਂ, ਜੇ ਚਾਰ ਜੂਨ ਨੂੰ ਰਿਜ਼ਲਟ ਆਇਆ ਉਦੋਂ ਲੈ ਲੈਂਦੇ। ਇਹ ਸਾਰੀਆਂ ਗੱਲਾਂ ਨੇ, ਬਾਈ ਇਲੈਕਸ਼ਨ ਕਰਕੇ ਕੋਠੀ ਲਈ ਆ। ਉਹ ਕਹਿੰਦੇ ਮੈਂ ਇੱਥੇ ਕੰਮ ਕਰਿਆ ਕਰਨੇ ਆ। ਜੇ ਕੰਮ ਹੀ ਕੀਤੇ ਹੁੰਦੇ ਤੇ ਕੋਠੀ ਲੈਣੀ ਨਾ ਪੈਂਦੀ।
ਹੂੰ ਔਰ ਜਿਸ ਤਰੀਕੇ ਦੇ ਨਾਲ ਸਵਾਲ ਆ ਜਿਹੜੇ ਕਈ ਤਰ੍ਹਾਂ ਦੇ ਸਵਾਲ ਨੇ, ਪਰ ਉੱਥੇ ਇਹ ਵੀ ਸਵਾਲ ਇੱਕ ਆ ਜਾਂਦਾ ਹੈ, ਆਮ ਆਦਮੀ ਪਾਰਟੀ ਇਹ ਵੀ ਸਵਾਲ ਖੜਾ ਕਰਦੀ ਕਿ ਜੇ ਸੀਵਰੇਜ ਦਾ ਪਾਣੀ ਸਹੀ ਨਹੀਂ ਹੈ, ਗਲੀਆਂ ਸਹੀ ਨਹੀਂ ਹੈ, ਸਾਨੂੰ ਤਾਂ ਦੋ ਢਾਈ ਸਾਲ ਹੋਏ ਆ ਕਾਂਗਰਸ ਦੀ ਜਿਹੜੀ ਇੱਥੋਂ ਪਾਰਲੀ।
ਹੋਰ ਪੱਚੀ ਸਾਲ ਚਾਹੀਦੇ ਆ? ਦੋ ਢਾਈ ਸਾਲ ਦੇ ਵਿੱਚ ਕੰਮ ਨਹੀਂ ਹੁੰਦੇ? ਮੈਂ ਪਹਿਲੀ ਵਾਰ ਸਤਾਰਾਂ 'ਚ ਬਣਿਆ, ਦੋ ਸਾਲਾਂ ਦੇ ਵਿੱਚ ਤੇ ਮੈਂ ਕੰਮ ਕਰਕੇ ਵਿਹਲਾ ਹੋ ਗਿਆ ਸੀਗਾ, ਤਿੰਨ ਸਾਲ ਵਿਹਲਾ ਰਿਹਾ, ਫਿਰ ਜਿੱਤ ਕੇ ਆਇਆ ਪਾਰਟੀ ਦੇ ਵਿੱਚ। ਕੰਮ ਕਰਨਾ ਹੋਵੇ ਤੇ ਦਸ ਦਿਨ ਹੀ ਬੜੇ ਆ, ਨੀਅਤ ਸਾਫ਼ ਹੋਣੀ ਚਾਹੀਦੀ ਆ। ਤੁਸੀਂ ਜਦੋਂ ਕੰਮ ਹੀ ਨਹੀਂ ਕਰਨਾ, ਤੁਸੀਂ ਜੋ ਲੋਕਾਂ ਨਾਲ ਵਾਅਦੇ ਕੀਤੇ ਉਹੀ ਨਹੀਂ ਕਰਨੇ, ਤੁਸੀਂ ਵੈਂਡੇਟਾ ਪੋਲਿਟਿਕਸ ਦੇ ਵਿੱਚ ਆਪਣਾ ਕੰਮ ਬਤਾਇਆ ਔਰ ਤੁਸੀਂ ਚੌਵੀ ਘੰਟੇ ਝੂਠ ਬੋਲਣਾ ਔਰ ਜੋ ਲੋਕਾਂ ਨਾਲ ਵਾਅਦੇ ਕੀਤੇ ਉਹ ਪੂਰੇ ਨਹੀਂ ਕਰਨੇ, ਇਹ ਉਦੋਂ ਚੇਤਾ ਆਉਂਦਾ ਜਦੋਂ ਬਾਈ ਇਲੈਕਸ਼ਨਾਂ ਆਉਂਦੀਆਂ ਨੇ। ਤੇਰਾਂ ਜ਼ੀਰੋ ਵਾਲਾ ਕਿੱਥੇ ਚਲਾ ਗਿਆ ਕੰਮ ਹੁਣ? ਹੁਣ ਉਹ ਗਾੜੀ ਏਕਾ ਲੱਭਦੇ ਫਿਰਦੇ ਆ, ਕਿੱਥੇ ਗਵਾਚ ਗਏ। ਇਦਾਂ ਹੀ ਇਹ ਬਾਈ ਇਲੈਕਸ਼ਨ ਇਹਨਾਂ ਲੱਭਣੀ ਆ ਔਰ ਚਾਰ ਇਲੈਕਸ਼ਨਾਂ ਫੇਰ ਗਾੜੀ ਸਿਰ ਤੇ ਧੂੰਆਂ ਕੱਢ ਦੇਣਾ Punjab ਦੇ ਲੋਕਾਂ ਨੇ।
ਇੱਕ ਦਲ ਬਦਲੀ ਵਾਲਾ ਵੀ ਬੜਾ ਸਿਸਟਮ ਹੈ ਜਲੰਧਰ ਦੇ ਵਿੱਚ, ਖਾਸ ਤੌਰ ਤੇ ਰਿੰਕੂ ਹੋਣ ਜਾਂ ਸੁਸ਼ੀਲ ਹੋਣ ਜਾਂ ਉਹਨਾਂ ਦੇ ਕੋਲੇ ਜਿਹੜੇ ਹੁਣ ਕੈਂਡੀਡੇਟ ਆਏ ਨੇ, ਦਲ ਬਦਲੀ ਨੂੰ ਕਿਵੇਂ ਦੇਖਦੇ ਹੋ? ਤੁਹਾਡੀ ਪਾਰਟੀ 'ਚੋਂ ਵੀ ਕਈ ਲੀਡਰ ਛੱਡ ਛੱਡ ਕਾਂਗਰਸ ਨੂੰ ਗਏ ਨੇ।
ਨਹੀਂ ਜਾਂਦੇ ਹਰ ਪਾਰਟੀ ਦੇ ਵਿੱਚ ਹੀ ਆ, ਪਰ ਆਹ ਜਿਹੜਾ ਇੱਥੇ ਟ੍ਰੈਂਡ ਵੈਸਟ ਦੇ ਵਿੱਚ ਆਇਆ ਨਾ, ਇਹ ਪਹਿਲੀ ਵਾਰ ਦੇਖਿਆ ਕਿ ਜਦੋਂ ਟਿਕਟ ਮਿਲ ਜਾਂਦੀ ਉਦੋਂ ਵੀ ਭੱਜ ਜਾਂਦੇ ਆ, ਔਰ ਦੁਪਹਿਰੇ ਕਿਸੇ ਵਾਲੀ ਪਾਰਟੀ 'ਚ, ਸਵੇਰੇ ਕਿਸੇ 'ਚ, ਸ਼ਾਮ ਨੂੰ ਕਿਸੇ 'ਚ। ਇਹ ਪਹਿਲੀ ਵਾਰ ਟ੍ਰੈਂਡ ਵੇਖਿਆ। ਤੁਸੀਂ ਵੀ ਪੱਤਰਕਾਰਤਾ ਕਰਦੇ ਹੋ, ਮੈਂ ਨਹੀਂ ਕਦੀ ਆਪਣੀ ਹੋਸ਼ 'ਚ ਵੇਖਿਆ ਕਿ ਸਵੇਰੇ ਤੁਸੀਂ ਕਿਸੇ ਹੋਰ 'ਚੋਂ, ਦੁਪਹਿਰੇ ਕਿਸੇ ਹੋਰ 'ਚ, ਤਿੰਨ ਘੰਟੇ ਬਾਅਦ ਪਤਾ ਲੱਗਦਾ ਨਹੀਂ ਉਹ ਵਾਪਸੀ ਹੋ ਗਈ ਹੈ। ਸੋ ਇਹ ਮੇਰੇ ਖਿਆਲ ਇੱਥੋਂ ਕਰੈਕਟਰ ਅਸੈਸੀਨੇਸ਼ਨ ਹੁੰਦੀ ਆ ਲੋਕਾਂ ਦੇ ਕਿਰਦਾਰਾਂ ਦੀ, ਔਰ ਲੋਕ ਇਸ ਗੱਲ ਨੂੰ ਮਹਿਸੂਸ ਕਰਦੇ ਆ। ਜਿਹੜੇ ਇਲਾਕੇ ਦੇ ਲੋਕ ਹੁੰਦੇ ਆ, ਉਹ ਸ਼ਰਮਿੰਦਗੀ ਮਹਿਸੂਸ ਕਰਦੇ ਆ ਕਿ ਸਾਡੇ ਲੀਡਰ ਕਰ ਕੀ ਰਹੇ ਆ। ਤੇ ਤੁਸੀਂ ਸੋਚਦੇ ਹੋ ਕਿ ਜਿਹੜਾ ਬੰਦਾ ਤਿੰਨ ਤਿੰਨ ਵਾਰੀ ਇੱਕ ਦਿਨ 'ਚ ਪਾਰਟੀਆਂ ਬਦਲਣ, ਔਰ ਜਿਹੜੇ ਲੋਕ ਇਹ ਕਹਿਣ ਆਪਰੇਸ਼ਨ ਲੋਟਸ ਦੇ ਵਿੱਚ ਮੇਰੇ ਆਹ ਹੋ ਗਿਆ, ਉਹ ਹੋ ਗਿਆ, ਜੋ ਉਸੇ ਪਾਰਟੀ 'ਚ ਤੁਸੀਂ ਬੈਠੇ ਹੋ, ਤੁਸੀਂ ਜਵਾਬ ਤੇ ਦਿਓ ਫਿਰ ਲੋਕਾਂ ਨੂੰ ਕਿ ਜਿਹੜਾ ਆਪਰੇਸ਼ਨ ਲੋਟਸ ਇਹਦਾ ਮਤਲਬ ਸਹੀ ਸੀ, ਤੁਸੀਂ ਲੈ ਲਏ ਪੈਸੇ ਇਹਦਾ ਮਤਲਬ। ਸੋ ਇਸ ਕਰਕੇ ਇਹ ਲੋਕ ਸਵਾਲ ਸਰਕਾਰਾਂ ਦੇ ਵਿੱਚ ਬੋਲਦੇ ਨਹੀਂ ਹੁੰਦੇ। ਇਹ ਜਿਹੜੀ ਗੂਠੇ ਦੀ ਤਾਕਤ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤੀ ਹੈ ਨਾ, ਇਹ ਦਸ ਤਰੀਕ ਨੂੰ ਮਸ਼ੀਨ ਤੇ ਜਾ ਕੇ, ਨਾ ਮੈਂ ਜਾਣਾ ਉੱਥੇ ਨਾਲ, ਨਾ ਭਗਵੰਤ ਮਾਨ ਨੇ ਜਾਣਾ, ਨਾ ਸੁਖਬੀਰ ਬਾਦਲ ਨੇ ਜਾਣਾ। ਉੱਥੇ ਮੈਂ ਅਪੀਲ ਕਰਾਂਗਾ ਲੋਕਾਂ ਨੂੰ, ਜਿਹੜਾ ਕੈਂਡੀਡੇਟ ਚੰਗਾ ਲੱਗਦਾ, ਜਿਹੜਾ ਤੁਹਾਨੂੰ ਕੰਮ ਚੰਗਾ ਲੱਗਦਾ, ਜੇ ਸਰਕਾਰ ਨੇ ਗਲਤ ਕੰਮ ਕੀਤੇ ਆ, ਜੇ ਵਾਅਦੇ ਪੂਰੇ ਨਹੀਂ ਕੀਤੇ, ਜੇ ਇੱਥੇ ਦੇ ਕੰਪੈਰੀਜ਼ਨ ਕਰਕੇ ਜਿਹੜਾ ਠੀਕ ਲੱਗੇ, ਉਹ ਇਹ ਅਧਿਕਾਰ ਆ ਲੋਕਾਂ ਦਾ, ਜਿਹਨੂੰ ਮਰਜ਼ੀ ਚੁਣਨ, ਪਰ ਇੱਕ ਵਾਰ ਆਪਦੇ ਜ਼ਮੀਰ ਨੂੰ ਪੁੱਛ ਕੇ ਉੱਥੇ ਵੋਟ ਕਰਦੇ ਨੇ ਲੋਕ। ਇਹ ਐਵੇਂ ਗੱਲਾਂ ਹੁੰਦੀਆਂ ਕਿ ਦਬਾ ਲੈਣਾ ਕਿਸੇ ਨੂੰ, ਦਬਕੇ ਮਾਰ ਲੈਣੇ, ਠੀਕ ਆ, ਸਰਕਾਰਾਂ 'ਚ ਕੋਈ ਝੰਡਾ ਵੀ ਧੱਕੇ ਨਾਲ ਆ ਜਾਂਦਾ, ਪਰ ਵੋਟ ਵੇਲੇ ਕੋਈ ਨਹੀਂ ਪੁੱਛਦਾ।
ਦੜੇ ਸੱਟੇ ਦਾ ਬੜਾ ਇੱਥੇ ਚੱਲ ਰਿਹਾ ਕਿ ਦੜਾ ਸੱਟਾ ਬਹੁਤ ਥਾਵਾਂ ਤੇ ਲੱਗਦਾ, ਨਸ਼ਾ ਹੈਗਾ, ਤੁਸੀਂ ਕਿਵੇਂ ਹੱਲ ਕਰਵਾਵੋਗੇ ਜੇ ਤੁਹਾਡਾ ਉਮੀਦਵਾਰ ਜਿੱਤ ਵੀ ਜਾਂਦਾ?
ਮੈਂ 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 ਇਹ ਗੱਲ ਮੈਂ ਨਾਂ ਨਹੀਂ ਲੈਣਾ, ਅੱਜ ਦੀ ਗੱਲ ਹੀ ਆ ਕਿ ਮੈਨੂੰ ਕੋਈ ਕਹਿ ਰਿਹਾ ਸੀ ਕਿ ਫਲਾਣਾ ਬੰਦਾ ਉਹ ਉਹ ਵੀ ਇੱਥੇ ਵਾਲਾ ਇੱਕੋ ਬੰਦਾ, ਉਹ ਉਹਦਾ ਚੇਲਾ ਰਿਹਾ। ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਯਾਰ ਕੀ ਕਹਿ ਰਹੇ ਹੋ ਤੁਸੀਂ? ਕਹਿੰਦਾ ਇਹ ਉਹਦਾ ਚੇਲਾ ਰਿਹਾ ਉਸ ਬੰਦੇ ਦਾ, ਉਹ ਮੇਰਾ। ਮੈਂ ਕਿਹਾ ਯਾਰ ਕੀ ਕਈ ਗੱਲਾਂ ਕਰੀ ਜਾਂਦੇ। ਪਰ ਮੈਂ ਹੁਣ ਇਹ ਨਾ ਮੈਂ ਉਹ ਤੇ ਸਾਰੀ ਦੁਨੀਆ ਨੂੰ ਪਤਾ ਵਾ, ਇੱਥੇ ਮੇਰੇ ਖਿਆਲ ਵੀਹ ਜਾਣੇ ਇੱਥੇ, ਕਿਸੇ ਬੱਚੇ ਨੂੰ ਵੀ ਪੁੱਛ ਲਓ।
ਤੁਸੀਂ ਨਾਂ ਹੀ ਲੈ ਦਿਓ।
ਪਰ ਮੈਂ ਇਸ ਗੱਲ ਦਾ ਹੈਰਾਨ ਹੋਇਆ ਕਿ ਏਡੇ ਏਡੀ ਦੂਰ ਤੱਕ ਮਾਰ ਆ ਇਹਨਾਂ ਦੀ, ਤੇ ਤੁਸੀਂ ਕੀ ਸੋਚਦੇ ਹੋ ਕਿ ਇਹਨਾਂ ਲੋਕਾਂ ਨੂੰ ਵੋਟਾਂ ਪੈਣਗੀਆਂ? ਇਦਾਂ ਵੋਟਾਂ ਨਹੀਂ ਪੈਂਦੀਆਂ। ਇੱਕ ਜਿਹੜਾ ਇਹ MLA ਦੀ ਚੇਅਰ ਜਾਂ ਐਮਪੀ ਦੀ ਚੇਅਰ ਆ ਨਾ, ਇਹ ਲੋਕ ਬੜੀ ਆਸਥਾ ਤੇ ਬੜੀ ਉਮੀਦ ਨਾਲ ਚੁਣਦੇ ਨੇ। ਇਹ ਕਿਰਦਾਰ ਨਹੀਂ ਲੀਡਰਾਂ ਦੇ ਖਤਮ ਹੋਣੇ ਚਾਹੀਦੇ। ਜਿਸ ਤਰੀਕੇ ਨਾਲ ਵੈਸਟ ਦੇ ਵਿੱਚ ਇਹਨਾਂ ਲੀਡਰਾਂ ਨੇ ਬੇੜਾ ਗਰਕ ਕੀਤਾ, ਉਹਨਾਂ ਦਾ ਜਵਾਬ ਇਹਨਾਂ ਨੂੰ ਦਸ ਤਰੀਕ ਨੂੰ ਲੋਕਾਂ ਨੇ ਦੇਣਾ।
ਮੇਰਾ ਆਖਰੀ ਸਵਾਲ ਇਹ ਹੈ ਕਿ ਤੁਹਾਡੀ ਸਰਕਾਰ ਨਹੀਂ ਹੈ Punjab ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਉਹ ਕਹਿੰਦੇ ਵੀ ਨੇ ਕਿ ਸਾਡੀ ਸਰਕਾਰ ਤੇ ਸਾਡਾ ਹੀ MLA ਬਣਾਓ। ਇਹਦੇ ਵਿੱਚ ਲੋਕਾਂ ਦੀ ਉਹਨਾਂ ਨੂੰ ਇਹ ਅਪੀਲ ਹੈ ਕਿ ਸਾਡਾ MLA ਹੋਏ ਤੁਹਾਨੂੰ ਜ਼ਿਆਦਾ ਫਾਇਦਾ ਹੋਏਗਾ। ਆਪੋਜੀਸ਼ਨ ਦੇ ਵਿੱਚ MLA ਤੁਹਾਡਾ ਬੈਠ ਕੇ ਕੀ ਕੁਝ ਕਰ ਪਾਏਗਾ ਜੀ?
ਕਿਉਂ ਮੈਂ ਆਪੋਜੀਸ਼ਨ 'ਚ ਬੈਠਾ ਧੂੰ ਕੱਢ ਦਈਦਾ ਆਪਣੇ ਇਲਾਕੇ 'ਚ? ਜੇ ਤੁਸੀਂ ਚੰਗੇ ਹੋ ਤੇ ਕਿਸੇ ਦੀ ਕੀ ਜ਼ਰੂਰਤ ਆ? ਮੇਰਾ ਅਧਿਕਾਰ ਆ, ਮੌਜੂਦਾ MLA ਆ, ਬਿਨਾਂ ਸਰਕਾਰ ਤੋਂ ਆ, ਮੈਨੂੰ ਆਪਣੇ ਰਾਈਟਸ ਪਤਾ, ਅੱਜ ਵੀ ਕੰਮ ਕਰਾਉਣਾ, ਠੋਕ ਕੇ ਕਰਾਉਣਾ। ਮੇਰੇ ਹੱਕ ਨਹੀਂ, ਮੈਨੂੰ ਲੋਕਾਂ ਨੇ ਨਹੀਂ ਚੁਣਿਆ, ਜਿੱਦਾਂ ਇਹਨਾਂ ਦੇ ਬਨਵੇਂ ਚੁਣੇ ਉਹਨਾਂ 'ਚ ਹੀ ਸਾਨੂੰ ਚੁਣਿਆ ਆ। ਸੋ ਇਹ ਗੱਲਾਂ ਹੁੰਦੀਆਂ, ਆਪਣਾ ਕਿਰਦਾਰ ਸਾਫ਼ ਚਾਹੀਦਾ, ਕੰਮ ਕਰਾਉਣੇ ਆਉਣੇ ਚਾਹੀਦੇ ਨੇ। ਜੇ ਤੁਹਾਡਾ ਕਿਰਦਾਰ ਗਲਤ ਆ ਤੇ ਅਫਸਰ ਨਹੀਂ ਤੁਹਾਡੀ ਸੁਣਨਗੇ, ਜੇ ਤੁਹਾਡਾ ਕਿਰਦਾਰ ਠੀਕ ਆ ਤੇ ਕੰਮ ਤੁਹਾਡੇ ਰਾਈਟਸ ਤੁਹਾਨੂੰ ਪਤਾ, ਤੁਸੀਂ ਕੰਮ ਕਰਾਓਗੇ। ਇਹ ਕਿਤੇ ਨਹੀਂ ਲਿਖਿਆ ਇਹ ਕਦੇ। ਇਹਦਾ ਮਤਲਬ ਇੱਕ ਸੌ ਸਤਾਰਾਂ ਫਿਰ ਇੱਕ ਸਰਕਾਰ ਦੇ ਬਣਨੇ ਚਾਹੀਦੇ। ਆਪੋਜੀਸ਼ਨ ਹੁਣ ਸਰਕਾਰ ਬਣੀ ਆ ਜਿਹੜੀ ਸੈਂਟਰ ਦੇ ਉੱਥੇ ਆਪੋਜੀਸ਼ਨ ਨਹੀਂ ਹੈਗੀ, ਇੱਥੇ ਵੀ ਆਪੋਜੀਸ਼ਨ, ਪਰ ਆਪੋਜੀਸ਼ਨ ਦੇ ਵਿੱਚ ਜੇ ਤੁਸੀਂ ਕੰਮ ਤਾਂ ਕਰਾ ਸਕਦੇ ਜੇ ਤੁਹਾਡਾ ਕਿਰਦਾਰ ਵਧੀਆ, ਤੁਹਾਡਾ ਤੁਸੀਂ ਮਿਹਨਤੀ ਹੋ, ਤੁਸੀਂ ਇਮਾਨਦਾਰ ਹੋ, ਕੋਈ ਬੰਦਾ ਤੁਹਾਡਾ ਕੰਮ ਨਹੀਂ ਰੋਕ ਸਕਦਾ।
ਲੋਕ ਸਭਾ ਤੋਂ ਬਾਅਦ ਅਫਸਰਾਂ ਦੀ ਵੀ
ਔਰ ਜਿਹੜੀ ਗੱਲ ਤੁਸੀਂ ਇਹ ਗੱਲ ਕਹੀ ਆ ਕਿ ਇੱਥੇ ਜਿਹੜੀ ਸਰਕਾਰ ਉਹਦਾ MLA ਬਣਾਓ, ਮੈਂ ਤੇ ਇਹ ਲੋਕਾਂ ਨੂੰ ਕਹੂੰਗਾ ਜਿਹੜੇ ਅੱਗੇ ਬਣਾਏ ਉਹਨਾਂ ਚੰਦ ਚਾੜਤਾ, ਇਹ ਵੀ ਚੜਾ ਲਓ ਅੱਗੇ। ਸੋ ਇਸ ਕਰਕੇ ਇਦਾਂ ਨਹੀਂ ਹੁੰਦਾ।
ਲੋਕ ਸਭਾ ਲੋਕ ਸਭਾ ਤੋਂ ਬਾਅਦ ਸਰਕਾਰ ਨੇ ਅਫਸਰਾਂ ਦੀ ਕਲਾਸ ਵੀ ਲਾਈ ਹੈ ਕਿ ਤੁਸੀਂ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੇ, ਕਰਪਸ਼ਨ ਤੁਹਾਡੇ ਘਰ।
ਹੁਣ ਅਫਸਰ ਜਾ ਕੇ ਮਸ਼ੀਨਾਂ ਤੇ ਵੋਟਾਂ ਪਾ ਦੇਣ, ਵੋਟਾਂ ਪਾਰਟੀ ਦੀਆਂ ਕਰਤੂਤਾਂ ਤੇ ਸਰਕਾਰਾਂ ਦੀਆਂ ਕਰਤੂਤਾਂ ਨੂੰ ਪੈਂਦੀਆਂ, ਅਫਸਰਾਂ ਨੇ ਵੋਟਾਂ ਨਹੀਂ ਪਾਉਣੀਆਂ। ਅਫਸਰਾਂ ਨੂੰ ਤੁਸੀਂ ਜੋ ਕੰਮ ਕਹੋਗੇ ਉਹ ਕਰਨਗੇ। ਤੁਸੀਂ ਕੋਈ ਅਜੇ ਤੱਕ ਦੱਸੋ Punjab ਦੇ ਵਿੱਚ ਕਿਹੜੀ ਇੰਡਸਟਰੀ ਆ ਗਈ ਹੈ? ਦੱਸੋ। ਇੱਥੇ ਜੋ ਅੱਜ ਗੈਂਗਸਟਰਿਜ਼ਮ ਵਧਿਆ, ਜੋ ਅੱਜ ਲੁੱਟਾਂ ਖੋਹਾਂ ਵਧੀਆ, ਇੱਥੇ ਤੁਰੇ ਜਾਂਦੇ ਰਿਕਸ਼ੇ ਤੋਂ ਕੋਈ ਮੋਬਾਈਲ ਖੋਹ ਕੇ ਲੈ ਜਾਂਦਾ, ਕੋਈ ਕਿਸੇ ਦੇ ਕਿਰਚ ਮਾਰ ਦਿੰਦਾ, ਕੋਈ ਉੱਥੇ ਗੋਲੀ ਚੱਲ ਜਾਂਦੀ। So there is no administrator ਜਿਹੜੀ ਇਹ ਪਕੜ ਨਹੀਂ ਹੈਗੀ ਇੱਥੇ। ਸੋ ਇਸ ਤਰੀਕੇ ਦੇ ਨਾਲ ਜੋ ਹਾਲਾਤ ਅੱਜ Punjab ਦੇ, ਇੱਥੇ ਕੋਈ ਇਨਵੈਸਟਰ ਨਹੀਂ ਆ ਰਿਹਾ, ਕੋਈ ਇਨਵੈਸਟਮੈਂਟ ਨਹੀਂ ਕਰ ਰਿਹਾ। ਇਹ ਸਾਰੀਆਂ ਚੀਜ਼ਾਂ ਕਾਊਂਟ ਕਰਦੀਆਂ ਵੋਟ ਕਰਨ ਲੱਗਿਆਂ। ਜ਼ਰੂਰੀ ਨਹੀਂ ਕਿ ਇਕੱਲਾ ਇੱਥੇ ਇਦਾਂ। ਤੇ ਫਿਰ ਮੈਂ ਕਹਿੰਦਾ ਇੱਥੇ ਮੈਂਬਰ ਪਾਰਲੀਮੈਂਟ ਚੰਨੀ ਸਾਹਿਬ ਕਾਂਗਰਸ ਦੇ ਚੁਣੇ ਗਏ ਆ, ਉਹਨਾਂ ਨੂੰ ਵੀ ਫੰਡ ਮਿਲਦੇ ਨੇ, ਤਕੜੇ ਨੇ, ਸਾਬਕਾ ਮੁੱਖ ਮੰਤਰੀ ਨੇ, ਫਿਰ ਉਹਨਾਂ ਦਾ ਥੱਲੇ MLA ਵੀ ਬਣੇਗਾ ਤੇ ਵਧੀਆ ਚੇਨ ਚੱਲੇਗੀ। ਸੋ ਇਹ ਗੱਲਾਂ ਨਹੀਂ, ਗੱਲਾਂ ਮੈਂ ਅਪੀਲ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਵੋਟ ਪਾਉਣ ਲੱਗਿਆਂ ਜਿੰਨੇ ਵੀ ਕੈਂਡੀਡੇਟ ਉਹਨਾਂ ਦਾ ਕੰਪੈਰੀਜ਼ਨ ਕਰੋ ਔਰ ਉਹਨਾਂ ਦੇ ਕਿਰਦਾਰ, ਉਹਨਾਂ ਦੇ ਕੰਮ ਨੂੰ ਵੇਖ ਕੇ ਵੋਟ ਪਾਓ।
ਅੱਜ ਪਾਰਲੀਮੈਂਟ ਦੇ ਵਿੱਚ ਅੰਮ੍ਰਿਤਪਾਲ ਨੂੰ ਇਜਾਜ਼ਤ ਮਿਲੀ ਹੈ, ਐਨਐਸਏ ਦੇ ਵਿੱਚ ਉਹ ਬੰਦ ਨੇ ਸਹੁੰ ਚੁੱਕਣ ਦੀ।
ਦੇਖੋ, ਉਹ ਤਾਂ ਡੈਮੋਕ੍ਰੈਟਿਕ ਰਾਈਟ ਆ, ਲੋਕਾਂ ਨੇ ਚੁਣਿਆ ਤੇ ਸਹੁੰ ਚੁਕਾਉਣੀ ਬਣਦੀ ਵੀ ਆ। ਉਹ ਤੇ ਠੀਕ ਕੀਤਾ ਜੋ ਕੀਤਾ, ਜਿਹੜਾ ਜਿਹਨੂੰ ਲੋਕਾਂ ਨੇ ਮੈਂਡੇਟ ਦਿੱਤਾ ਤੇ ਉਹ ਉਹਨਾਂ ਨੂੰ ਮਨਜ਼ੂਰੀ ਮਿਲੀ ਆ, ਉਹ ਜਾ ਕੇ ਆਪਣੀ ਸਹੁੰ ਚੁੱਕਣ।
ਧੰਨਵਾਦ ਜੀ।
Thank you.
ਤਾਂ ਇਸ ਮੁਲਾਕਾਤ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਵੀ ਅ, ਜਿਹੜਾ ਅ, ਆਪਣੀ ਰਾਏ ਰੱਖ ਸਕਦੇ ਹੋ, ਜਲੰਧਰ ਵੈਸਟ ਦੇ ਲੋਕਾਂ ਤੱਕ ਇਹ ਵੀਡੀਓ ਨੂੰ ਜ਼ਰੂਰ ਸਾਂਝਾ ਕਰੋ ਔਰ ਲੋਕਾਂ ਦੀ ਕੀ ਰਾਏ ਹੈ, ਤੁਸੀਂ ਵੀ ਆਪਣਾ ਜਿਹੜਾ ਕਮੈਂਟ ਸੈਕਸ਼ਨ ਦੇ ਵਿੱਚ ਜਾ ਸਕਦੇ ਹੋ। ਪਾਹੜਾ ਹਰਾਂ ਨੂੰ ਤੁਸੀਂ ਸੁਣ ਰਹੇ ਸੀਗੇ ਔਰ ਬੜਾ ਤਿੱਖੇ ਵਾਰ ਸਰਕਾਰ ਦੇ ਉੱਪਰ ਉਹਨਾਂ ਨੇ ਕੀਤੇ ਨੇ। ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ।